ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Charanjit Kitchen ਵਿੱਚ। ਅੱਜ ਆਪਾਂ ਭੁੰਨੇ ਹੋਏ ਛੋਲਿਆਂ ਤੋਂ ਬਰਫੀ ਬਣਾ ਕੇ ਤਿਆਰ ਕਰਾਂਗੇ, ਜਿਹੜੀ ਕਿ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਇਹਨੂੰ ਤਾਜ਼ੀ ਤਾਜ਼ੀ ਬਣਾਓ, ਜਿੰਨੀ ਖਾਣੀ ਹੈ ਉਨੀ ਕੁ ਬਣਾਓ। ਤੇ ਇਸ ਤੋਂ ਬਾਅਦ ਆਪਾਂ ਭੁੰਨੇ ਹੋਏ ਛੋਲਿਆਂ ਦਾ ਪੈਕਟ ਲੈ ਲਿਆ, ਇਹਨੂੰ ਪੀਸ ਲਿਆ। ਹੁਣ ਆਪਾਂ ਛਾਣ ਲਾਂਗੇ ਇਹਨੂੰ ਚੰਗੀ ਤਰ੍ਹਾਂ। ਤੁਸੀਂ ਨਹੀਂ ਛਾਣਨਾ ਤਾਂ ਨਾ ਵੀ ਛਾਣ ਸਕਦੇ ਹੋ, ਤਾਂ ਵੀ ਚੱਲ ਜੂਗਾ ਕੰਮ, ਇਦਾਂ ਵੀ ਬਣਾ ਸਕਦੇ ਬਿਨਾਂ ਛਾਣੇ ਵੀ। ਤੇ ਛਾਣ ਲਿਆ ਆਪਾਂ ਇਹਨੂੰ। ਹੁਣ ਇਹਦੇ ਵਿੱਚ ਆਪਾਂ ਕੁਝ ਮਿਕਸ ਕਰਨਾ, ਜਿਹਦੇ ਵਿੱਚ ਆਪਾਂ ਨਾਰੀਅਲ ਦਾ ਬੁਰਾਦਾ ਲਿਆ, ਅੱਧੀ ਕੌਲੀ ਉਹ ਲੈ ਲਈਏ, ਤੇ ਮਿਲਕ ਪਾਊਡਰ ਲਵਾਂਗੇ ਅੱਧੀ ਕੁ ਕੌਲੀ, ਇਹ ਵੀ ਪਾ ਦਾਂਗੇ ਵਿੱਚ। ਤੇ ਅੱਧੀ ਕੁ ਕੌਲੀ ਬੂਰਾ ਖੰਡ ਦੀ ਲਈਏ, ਦੇਸੀ ਖੰਡ, ਮਤਲਬ ਤੁਸੀਂ ਜ਼ਿਆਦਾ ਲੈਣੀ ਜ਼ਿਆਦਾ ਵੀ ਲੈ ਸਕਦੇ ਹੋ। ਤੇ ਇਲਾਇਚੀ ਦਾ ਪਾਊਡਰ ਲਿਆ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਹਦੇ 'ਚ ਦੋ ਤੋਂ ਤਿੰਨ ਚਮਚ ਆਪਾਂ ਦੇਸੀ ਘਿਓ ਦੇ ਪਾਵਾਂਗੇ, ਸਮੂਥਨੈਸ ਜਿਹੀ ਆ ਜੂਗੀ ਇਹਦੇ ਨਾਲ, ਵਧੀਆ ਸੌਫਟ ਜਿਹਾ ਹੋ ਜੂ। ਤੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਦੁੱਧ ਪਾਵਾਂਗੇ, ਉਬਾਲਾ ਦੇ ਕੇ ਠੰਡਾ ਕੀਤਾ ਹੋਇਆ ਦੁੱਧ ਹੈ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਆਟੇ ਦੇ ਡੋ ਦੀ ਤਰ੍ਹਾਂ ਆਪਾਂ ਗੁੰਨ ਕੇ ਤਿਆਰ ਕਰਾਂਗੇ। ਬਹੁਤ ਜ਼ਿਆਦਾ ਟੇਸਟੀ ਬਣਦੀ, ਘਰ ਦੇ ਵਿੱਚ ਜ਼ਰੂਰ ਬਣਾ ਕੇ ਖਾਣਾ ਤੇ ਬੱਚਿਆਂ ਨੂੰ ਵੀ ਖਵਾਉਣਾ। ਬਹੁਤ ਹੈਲਦੀ ਹੁੰਦੇ ਨੇ ਭੁੰਨੇ ਹੋਏ ਛੋਲੇ, ਕਬਜ਼ ਦੂਰ ਕਰਦੇ ਨੇ, ਖੂਨ ਬਣਾਉਣ ਵਿੱਚ ਮਦਦ ਕਰਦੇ ਨੇ, ਗੋਡਿਆਂ ਲਈ ਵੀ ਬਹੁਤ ਹੈਲਦੀ ਹੁੰਦੇ ਨੇ, ਗੋਡੇ ਦਰਦ ਕਰਦੇ ਜਿਨ੍ਹਾਂ ਦੇ, ਇਮਿਊਨਿਟੀ ਨੂੰ ਵੀ ਸਟਰੋਂਗ ਕਰਦੇ ਨੇ, ਪਾਚਨ ਕਿਰਿਆ ਨੂੰ ਵੀ ਤੰਦਰੁਸਤ ਕਰਦੇ ਨੇ। ਇਹਨੂੰ ਆਪਾਂ ਚੰਗੀ ਤਰ੍ਹਾਂ ਆਟੇ ਦੀ ਤਰ੍ਹਾਂ ਗੁੰਨ ਕੇ ਤਿਆਰ ਕਰ ਲਿਆ। ਥੋੜ੍ਹੇ ਜਿਹੇ ਡਰਾਈ ਫਰੂਟ ਲਏ ਨੇ, ਪਿਸਤਾ ਤੇ ਬਦਾਮ ਵਗੈਰਾ, ਤੇ ਇਹਨੂੰ ਪਲੇਟ 'ਚ ਪਾ ਕੇ ਇਸ ਤਰ੍ਹਾਂ ਘੁਮਾਉਂਦੇ ਹੋਏ ਆਪਾਂ ਇਹਦੇ ਉੱਪਰ ਸਾਰੇ ਲਗਾ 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 ਲਵਾਂਗੇ। ਤੇ ਹੁਣ ਇਹਨੂੰ ਆਪਾਂ ਬਟਰ ਪੇਪਰ ਦੇ ਵਿੱਚ ਪਾ ਕੇ ਤੇ ਦੋ ਤੋਂ ਤਿੰਨ ਘੰਟੇ ਲਈ ਫਰਿੱਜ ਦੇ ਵਿੱਚ ਰੱਖ ਦਾਂਗੇ, ਜਾਂ ਤਾਂ ਜੋ ਇਹ ਸੈੱਟ ਹੋ ਜੇ ਹੋ ਸਕੇ। ਤੇ ਜੇ ਤੁਹਾਡੇ ਕੋਲ ਬਟਰ ਪੇਪਰ ਨਹੀਂ ਹੈਗਾ, ਤੁਸੀਂ ਇਸ ਤਰੀਕੇ ਨਾਲ ਹੀ ਇਸ ਨੂੰ ਫਰਿੱਜ ਵਿੱਚ ਰੱਖ ਸਕਦੇ ਹੋ, ਉਹਦੇ ਨਾਲ ਵੀ ਇਹ ਸੈੱਟ ਹੋ ਜਾਊਗਾ। ਇੱਕ ਘੰਟਾ ਵੀ ਰੱਖਣਗੇ ਤਾਂ ਇਹ ਸੈੱਟ ਹੋ ਜੂ। ਤੇ ਇਸ ਤੋਂ ਬਾਅਦ ਆਪਾਂ ਇਹਦੇ ਪੀਸ ਕੱਟ ਕੇ ਤਿਆਰ ਕਰਾਂਗੇ। ਤੁਸੀਂ ਦੇਖ ਰਹੇ ਹੋ Charanjit Kitchen Instagram, YouTube ਤੇ Facebook ਦੇ ਪੇਜ ਤੋਂ। ਜੇ ਤੁਸੀਂ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਲੈਣਾ, ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲੈਣਾ। ਇੱਦਾਂ ਦੀਆਂ ਆਸਾਨ ਵੀਡੀਓ ਲੈ ਕੇ ਆਉਂਦੇ ਰਵਾਂਗੇ ਤੁਹਾਡੇ ਲਈ। ਇਹ ਜ਼ਿਆਦਾ ਬਹੁਤ ਜ਼ਿਆਦਾ ਵਧੀਆ ਬਣਦੀ ਬਰਫੀ, ਜ਼ਰੂਰ ਟਰਾਈ ਕਰਨਾ। ਘਰ ਦੇ ਵਿੱਚ ਤਾਜ਼ੀ ਤਾਜ਼ੀ ਹੀ ਬਣਾ ਕੇ ਖਾਣਾ। ਇਹਨੂੰ ਇੱਕ ਤੋਂ ਦਿਨ ਦੋ ਦਿਨ ਲਈ ਤੁਸੀਂ ਫਰਿੱਜ ਵਿੱਚ ਰੱਖ ਸਕਦੇ ਹੋ, ਕਿਉਂਕਿ ਦੁੱਧ ਪਾਇਆ ਹੋਇਆ ਇਹ ਖਰਾਬ ਵੀ ਹੋ ਸਕਦੀ ਹੈ। ਇਸ ਲਈ ਦੋ ਦਿਨਾਂ ਦੇ ਵਿੱਚ ਵਿੱਚ ਇਹਨੂੰ ਖਤਮ ਕਰ ਦਿਓ। ਤੇ ਬਹੁਤ ਜ਼ਿਆਦਾ ਬਾਜ਼ਾਰ ਦੀ ਬਰਫੀ ਨਾਲੋਂ ਕਿਤੇ ਜ਼ਿਆਦਾ ਟੇਸਟੀ ਬਣਦੀ ਹੈ, ਤੇ ਜ਼ਰੂਰ ਬਣਾ ਕੇ ਖਾਣਾ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ ਇੱਕ ਹੋਰ ਇੱਦਾਂ ਦੀ ਨਵੀਂ ਵਧੀਆ ਰੈਸਪੀ ਲੈ ਕੇ। ਧੰਨਵਾਦ ਜੀ।